ਹਾਂਜੀ ਭਾਈ ਕੀ ਨਾਮ ਆਈ ਆਪਣਾ ਭਾਈ ਮੇਰਾ ਨਾਮ ਕਮਲ ਕੁਮਾਰ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਭਾਈ ਸੁਲਤਾਨ ਰੋਡ ਤੇ ਤੇ ਕੀ ਗੱਲਬਾਤ ਹੋਈ ਆ ਤੁਹਾਡੇ ਬਰਾਦਰ ਦੇ ਨਾਲ ਤੇ ਭਾਜੀ ਉਹਨੂੰ ਰਾਤ ਨੂੰ ਘਰੋਂ ਕਹਿ ਗਿਆ ਕਿ ਮੈਂ ਰੋਟੀ ਖਾਣ ਚੱਲਾਂ ਹਾਂ ਰੋਟੀ ਖਾ ਕੇ ਆਂਦਾ ਹਾਂ ਤੇ ਮਾਲ ਮਾਲ ਮੰਡੀ ਲੱਗੇ ਕੋਈ ਪਤਾ ਨਹੀਂ ਕਿਹੜੇ ਕਿਹੜੇ ਬੰਦੇਾਂ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਭਾਜੀ ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ ਭਾਜੀ 14 ਗੋਲੀਆਂ ਲੱਗੀਆਂ ਜੀ ਹਾਂਜੀ ਉਹਨਾਂ ਜਿਹੜਾ ਮੁੰਡਾ ਸੀ ਉਹਦੇ 4-4 ਗੋਲੀਆਂ ਲੱਗੀਆਂ ਜੀ ਉਹਦਾ ਬਚਾ ਹੋਇਆ ਮੁੰਡੇ ਦਾ ਤਾਂ ਕਿਹੜੀ ਗੱਡੀ ਦੇ ਵਿੱਚ ਭਾਈ ਕਰੇਤਾ ਗੱਡੀ ਦੇ ਵਿੱਚ ਹੂੰ ਅਬ ਕੋਈ ਨਹੀਂ ਕਰ ਰਹੀ ਕਿਤੇ ਭਾਈ ਹਲੇ ਕਾਰਵਾਈ ਪੁਲਿਸ ਕਰਦੇ ਵੇ ਹਲੇ ਹਲੇ ਕੋਈ ਸਾਨੂੰ ਗੱਲ ਨਹੀਂ ਕੀਤੀ ਪੁਲਸਾਂ ਨੇ ਕਾਰਵਾਈ ਕਹਿੰਦੇ ਕਰਦੇ ਪਏ ਆਪਾਂ ਬਸ ਤੇ ਤੁਹਾਡਾ ਭਰਾ ਕਰਦਾ ਕੀ ਹੈ ਭਾਈ ਦਿੱਲੀ ਵੇਚਦਾ ਹੈ ਕਲੈਕਸ਼ਨ ਕਰਦਾ ਹੈ ਦਿੱਲੀ ਵੇਚਦੇ ਇਹ ਭਾਈ 11:30 ਕੇ 11:00 ਵਜੇ ਦਾ ਟਾਈਮ ਹੈ ਕਹਿੰਦਾ ਮੈਂ ਖਾਣਾ ਖਾਣ ਚੱਲਾਂ ਬਾਹਰ ਤੇ ਮੈਂ ਘਰ ਨਹੀਂ ਖਾਣੀ ਰੋਟੀ ਕਿੰਨੀਆਂ ਗੋਲੀਆਂ ਲੱਗੀਆਂ ਨੇ ਉਹ ਟੋਟਾ ਦਵਾ ਦੇ ਭਾਈ 14 ਗੋਲੀਆਂ ਲੱਗੀਆਂ ਸੀ ਮੌਕੇ ਤੇ ਡੈੱਡ ਹੋ ਗਿਆ ਭਾਜੀ ਕੀ ਕੱਕਾ ਹੋਇਆ ਗਾਂਡ ਤੇ ਕੀ ਕਾਰਵਾਈ ਹੋਵੇ ਤੇ ਲੈਂਦੀ ਹੈ ਮਕਦਮਾ ਨੰਬਰ 120 ਦਰਜ ਕੀਤਾ ਉਹਦਾ 100 139 ਬੀ ਐਨ ਸਟੇਟ ਪਟਿਆਰ ਮੈਂ 5-6 ਨੌਜਵਾਨ ਆਏ ਮੋਟਰਸਾਈਕਲਾਂ ਤੇ ਇੱਕ ਕ੍ਰੇਟਾ ਗੱਡੀ ਦੇ ਜਾਂਦੇ ਪਏ ਸੀ ਤੇ ਕੋਈ ਮਾਫ਼ ਕਰ ਤੇ ਕਿੰਨੇ ਵੇ ਦੀ ਘਟਨਾ ਜੀ ਇਹ ਸਾਰੀ ਆ ਰਾਤ ਦੀ ਆ ਤਰੀਬ 2:00 ਤਾਂ ਹੀ ਵੇ ਤੇ ਕਿੰਨੇ ਨੌਜਵਾਨਾਂ ਦੇ ਵੱਲੋਂ ਆ ਗੋਡੀਆਂ ਚਲਾਈਆਂ ਗਈਆਂ ਨੇ ਉੱਥੇ ਦੋ ਜਣੇ ਕਾਰ ਤੇ ਜਾ ਰਹੇ ਸੀ ਕ੍ਰੇਟਾ ਕਾਰ ਤੇ ਅੱਛਾ ਜੀ ਤੇ ਕਿੰਨੇ ਨੌਜਵਾਨ ਆਏ ਨੇ ਜਿਨ੍ਹਾਂ ਵੱਲੋਂ ਗੋਲ ਚਲਾਈ ਗਈ ਪੰਜ ਛੇ ਨੌਜਵਾਨ ਦਾ ਤਰੀਬ 500 ਨੌਜਵਾਨ ਦਾ ਉਹ ਕਿੱਥੇ ਸੀ ਮੋਟਰਸਾਈਕਲ ਤੇ ਅੱਛਾ ਕੀ ਕਾਰਨ ਕੋ ਦਿਖੂਨੀ ਇਹਨਾਂ ਦੀ ਇਹ ਪਤਾ ਹੁਣ ਪੁਲਿਸ ਤੋਂ ਬਾਅਦ ਪਤਾ ਲੱਗੇਗਾ ਤੇ ਕੀ ਹੰਕਾਰ ਹੋਈ ਕੀਤੀ ਗਈ ਪੱਚਾ ਮੁਕਦਮਾ ਸਰਚ ਹੋ ਗਿਆ 100 ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨਹੀਂ ਆਉਂਦਾ ਕੋਲੋਂ ਆਹੀ ਗੋਲੀਆਂ ਚਲਾਈਆਂ ਗਈਆਂ ਤੇ ਕਿੰਨੀਆਂ ਲੋਜਵਾਨਾਂ ਦੇ ਲੱਗੂਆਂ ਨੇ ਇਹ ਕੋਲ ਕਾਰਵਾਈ ਪੁਸ਼ਟ ਮਾਰਨ ਨੂੰ ਹੋਏਗਾ ਪਤਾ ਲੱਗੇਗਾ ਵੀ ਕਿੰਨੀਆਂ ਗੋਲੀਆਂ ਤੇ ਪਰਚਾ ਦੇਤਾ ਹਾਂਜੀ ਪੁਸ਼ਟ ਰੈਕਟਰ ਵੱਲੋਂ ਪੱਤਾ ਦੱਸਾਂ ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਲ ਕੀਤੀ ਜਾ ਰਹੀ ਹੈ ਲੋਜਵਾਨਾਂ ਦੀ ਹਾਂਜੀ ਹਾਂਜੀ ਸੀਮਾ ਦੇ ਤੇ ਜੀਆਂ ਬਖਵਾਸਾਂ ਦਬੋ ਸੀਸੀਟੀਵੀ ਕੈਮਰਾ ਚ ਚੈੱਕ ਕਰਕੇ ਜਾ ਰਹੇ ਹਾਂ ਸੀਸੀਟੀਵੀ ਦਾ ਕਿੰਨੀ ਦਿਖਾਈ ਦੇ ਰਿਹਾ ਜੀ ਦੇਖੋ ਹੁਣ ਸਪੀਸ਼ ਕਰਕੇ ਫੇਰੀ ਪਤਾ ਲੱਗੇਗਾ ਦੇਖੋ